ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ। ਤੁਸੀਂ ਵੇਖ ਰਹੇ ਹੋ Nirbhay Sach ਚੈਨਲ।
ਧਿਆਨ ਨਹੀਂ ਦਿੰਦੀ। ਜਿਹੜੇ ਦੋਸ਼ੀ ਹੈ, ਜਦੋਂ ਇਹਨਾਂ ਨੂੰ ਸਮੇਂ ਦੇ ਨਾਲ ਸਜ਼ਾ ਨਹੀਂ ਮਿਲਦੀ, ਤਾਂ ਇਹੋ ਜਿਹੇ ਮੰਦਬੁੱਧੀ ਲੋਕਾਂ ਦਾ ਜੋ ਹੈ ਵਿਚਾਰਧਾਰਾ ਅੱਗੇ ਆਉਂਦੀ ਹੈ ਔਰ ਇਹਨਾਂ ਦਾ ਹੌਸਲਾ ਬੁਲੰਦ ਕਰਦਾ ਹੈ, ਹੁੰਦਾ ਹੈ, ਜਿਹੜਾ ਕਿ ਇਹ ਇਹੋ ਜਿਹੇ ਕਰਤੂਤਾਂ ਕਰਦੇ ਨੇ।
ਸਾਊਂਡ ਕਿੱਥੇ ਆ?
ਸੋ ਸਰਕਾਰ ਨੂੰ ਸਾਡਾ ਇਹ ਮੈਸੇਜ ਜਾਣਾ ਚਾਹੀਦਾ ਹੈ ਔਰ ਸਾਡੀ ਸਫਾਈ ਮਜ਼ਦੂਰ ਯੂਨੀਅਨ ਨਗਰ ਕੌਂਸਲ ਰਾਜਪੁਰਾ ਵੱਲੋਂ, ਭੀਮ ਆਰਮੀ ਵੱਲੋਂ, ਜਿੰਨੇ ਵੀ ਸਾਡੀ ਮੁਲਾਜ਼ਮਾਂ ਦੀ ਜਥੇਬੰਦੀਆਂ ਨੇ, ਸਾਰੇ ਵੱਲੋਂ ਪੰਜਾਬ ਸਰਕਾਰ ਨੂੰ ਇਹ ਮੰਗ ਹੈ ਕਿ ਦੋਸ਼ੀਆਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਜੇਕਰ ਸਮੇਂ ਸਿਰ ਦੋਸ਼ੀਆਂ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ ਤਾਂ ਅਸੀਂ ਇਸ ਮੁਜ਼ਾਹਰੇ ਨੂੰ, ਇਸ ਰੋਸ ਪ੍ਰਦਰਸ਼ਨ ਨੂੰ ਬਹੁਤ ਹੀ ਵੱਡੇ ਤਰੀਕੇ ਨਾਲ ਕਰਾਂਗੇ, ਜਿਹੜਾ ਕਿ ਹੋ ਸਕਦਾ ਹੈ ਕਾਲ ਆਉਣ ਤੇ ਪੂਰਾ ਪੰਜਾਬ ਵੀ ਬੰਦ ਹੋਏਗਾ ਔਰ ਉਹਦੇ ਨਾਲ ਨਾਲ ਹੋ ਸਕਦਾ ਹੈ ਪੂਰਾ ਭਾਰਤ ਦੇਸ਼ ਬੰਦ ਹੋਏਗਾ। ਸੋ ਮੈਂ ਹੁਣ ਬੇਨਤੀ ਕਰਾਂਗਾ ਸਾਡੇ ਭੀਮ ਆਰਮੀ ਤੋਂ ਡਿਸਟ੍ਰਿਕਟ ਪ੍ਰੈਜ਼ੀਡੈਂਟ ਸ਼੍ਰੀ ਜਿੰਦਰ ਕੁਮਾਰ ਜੀ ਵਾਲਮੀਕੀ ਨੂੰ, ਉਹ ਵੀ ਆਪਣੇ ਦੋ ਸ਼ਬਦ ਰੱਖਣਗੇ। ਸ਼੍ਰੀ ਜਿੰਦਰ ਕੁਮਾਰ ਵਾਲਮੀਕੀ।
ਜੈ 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 ਭੀਮ।
ਜੈ ਭੀਮ, ਜੈ ਭੀਮ।
ਜੈ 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 ਭੀਮ।
ਜੈ ਭੀਮ, ਜੈ ਭੀਮ।
ਸਾਥੀਓ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਜਿਹੜਾ 26 ਜਨਵਰੀ ਦੇ ਦਿਨ ਇੱਕ ਮੂਰਖ ਜਿਹੇ ਬੰਦੇ ਨੇ ਦੇਸ਼ ਦੀ ਆਨ ਸ਼ਾਨ, ਸਾਡੇ ਰਾਸ਼ਟਰ ਬਾਬਾ ਸਾਹਿਬ ਅੰਬੇਡਕਰ ਜੀ, ਜਿਨ੍ਹਾਂ ਦੇ ਪ੍ਰਤਿਮਾ ਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਅੱਜ ਦਾ ਜਿਹੜਾ ਇਹ ਰੋਸ ਮੁਜ਼ਾਹਰਾ ਜਿਹੜਾ ਅੱਜ ਦਾ, ਉਹ ਇਸੀ ਮੌਕੇ ਤੇ ਕੱਢਿਆ ਗਿਆ ਹੈ, ਤਾਂ ਕਿ ਪ੍ਰਸ਼ਾਸਨ ਦੇ ਕੰਨ ਖੁੱਲ੍ਹ ਜਾਣ ਕਿ ਇਹ ਸਮਾਜ ਸੁੱਤਾ ਨਹੀਂ ਪਿਆ, ਇਹ ਸਮਾਜ ਜਾਗਦਾ ਹੈ। ਜੇ ਤੁਸੀਂ ਇਹਨਾਂ ਨਾਲ ਖੋਹੋਗੇ ਤਾਂ ਤੁਹਾਡਾ ਕੱਖ ਨਹੀਂ ਰਹਿਣਾ, ਇੰਨਾ ਧਿਆਨ ਵਿੱਚ ਰੱਖਿਓ। ਉਹ ਕਿੱਦਾਂ ਕਹਿੰਦੇ ਆ ਕਿ ਜਿਹੜਾ ਸਾਡੇ ਨਾਲ ਖੜੂ, ਜਿਹੜਾ ਸਾਡੇ ਨਾਲ ਖੜੂ,
ਕੱਖ ਨਾ ਰਹੂ।
ਇਹ ਸਾਡੀ ਚੇਤਾਵਨੀ ਹੈ ਸਾਰੇ ਪ੍ਰਸ਼ਾਸਨ ਨੂੰ ਤੇ ਪੰਜਾਬ ਸਰਕਾਰ ਨੂੰ ਕਿ ਜਲਦੀ ਤੋਂ ਜਲਦੀ ਉਸ ਮੁਜਰਿਮ ਉੱਪਰ ਨਾਸਾ ਦਾ, ਐਨਐਸਏ ਦਾ ਜਿਹੜਾ ਮੁਕੱਦਮਾ ਚਲਾਇਆ ਜਾਵੇ, ਉਸ ਦਾ ਨਾਰਕੋ ਟੈਸਟ ਕਰਕੇ ਇਸ ਦੀ ਅਸਲੀਅਤ ਬਾਹਰ ਕੱਢੀ ਜਾਵੇ, ਤਾਂ ਜੋ ਪਤਾ ਲੱਗ ਸਕੇ ਕਿ ਇਸ ਦੇ ਪਿੱਛੇ ਕਿਸ ਦੀ ਸਾਜ਼ਿਸ਼ ਹੈ, ਕਿਉਂਕਿ ਇਹ ਕਿਸੇ ਇਕੱਲੇ ਬੰਦੇ ਦੇ ਦਿਮਾਗ ਦਾ ਖੇਡ ਨਹੀਂ ਹੈ। ਇਸ ਦੇ ਪਿੱਛੇ ਇੱਕ ਬਹੁਤ ਵੱਡੀ ਸਾਜ਼ਿਸ਼ ਰਚੀ ਜਾ ਰਹੀ ਹੈ, ਜਿਹੜੀ ਕਿ ਪੰਜਾਬ ਦਾ ਮਾਹੌਲ ਖਰਾਬ ਕਰਨਾ, ਆਪਸ 'ਚ ਭਾਈਚਾਰੇ ਨੂੰ ਲੜਾਉਣਾ, ਹਿੰਦੂ ਨੂੰ ਮੁਸਲਮਾਨ ਨਾਲ, ਸਿੱਖ ਨੂੰ ਈਸਾਈ ਨਾਲ, ਆਪਸ 'ਚ ਭਾਈ ਭਾਈ ਨੂੰ ਲੜਾਉਣ ਦੀ ਕੋਸ਼ਿਸ਼ ਹੈ ਇਹ। ਅਸੀਂ ਸਾਰਿਆਂ ਨੂੰ ਸੁਚੇਤ ਹੋਣਾ ਪਏਗਾ ਤੇ ਸਮਝਣਾ ਪਏਗਾ ਇਸ ਸਾਜ਼ਿਸ਼ ਨੂੰ, ਤਾਂ ਹੀ ਅਸੀਂ ਕਾਮਯਾਬ ਹੋਵਾਂਗੇ। ਵੀਰੋ, ਅੱਜ ਅਸੀਂ ਛੋਟੀ ਜਿਹੀ ਗਿਣਤੀ ਦੇ ਵਿੱਚ ਆਏ ਹਾਂ, ਪਰ ਲੇਕਿਨ ਜੇ ਇਸ ਦੇ ਉੱਪਰ ਜਲਦੀ ਸਖਤ ਤੋਂ ਸਖਤ ਕਾਰਵਾਈ ਨਾ ਹੋਈ ਤਾਂ ਇਸ ਤੋਂ ਵੀ ਵੱਡੀ ਗਿਣਤੀ ਦੇ ਅੰਦਰ ਅਸੀਂ ਇਹਨਾਂ ਦਾ ਖਾਣਾ ਪੀਣਾ ਵੀ ਹਰਾਮ ਕਰ ਦਾਂਗੇ। ਇਹਨਾਂ ਨੂੰ ਅਸੀਂ ਚੇਤਾਵਨੀ ਦੇਣਾ ਚਾਹੁੰਦੇ ਹਾਂ। ਤੇ ਇੱਕ ਗੱਲ ਹੋਰ, ਇਹ ਜਿਹੜੇ ਕੁਝ ਲੋਕ ਜਿਹੜੇ ਸੰਵਿਧਾਨ ਬਾਰੇ ਬੋਲਦੇ ਆ ਤੇ ਕਹਿੰਦੇ ਆ ਕਿ ਜਿਨ੍ਹਾਂ ਦਾ ਸੰਵਿਧਾਨ ਆਪੇ ਰਾਖੀ ਕਰਨਗੇ, ਉਹ ਕੰਜਰੋ, ਤੁਹਾਨੂੰ ਇੰਨੀ ਸਮਝ ਹੋਣੀ ਚਾਹੀਦੀ, ਜਿਹੜਾ ਤੁਸੀਂ ਇੰਨਾ ਭੌਂਕ ਰਹੇ ਹੋ ਉਹ ਵੀ ਸੰਵਿਧਾਨ ਦੀ ਬਦੌਲਤ ਹੀ ਬੋਲ ਰਹੇ ਹੋ, ਨਹੀਂ ਤੁਹਾਡੀ ਕੋਈ ਔਕਾਤ ਨਹੀਂ ਸੀ ਕਿ ਤੁਸੀਂ ਇੱਡੀ ਗੱਲ ਬੋਲ ਜਾਂਦੇ। ਅੱਜ ਕਈ ਜਥੇਬੰਦੀਆਂ ਜਿਹੜੀ ਕਿ ਸਿੱਖ ਸਮਾਜ ਨੂੰ ਵੀ ਬਦਨਾਮ ਕਰ ਰਹੀਆਂ, ਉਹ ਵੀ ਜਥੇਬੰਦੀਆਂ ਅੱਗੇ ਆ ਕੇ ਉਸ ਦੇ ਹੱਕ 'ਚ ਬੋਲ ਰਹੀਆਂ ਜਿਸ ਨੇ ਮੂਰਤੀ ਤੋੜੀ ਹੈ। ਮੈਂ ਉਹਨਾਂ ਨੂੰ ਵੀ ਚੇਤਾਵਨੀ ਦੇਣਾ ਚਾਹਾਂਗਾ ਕਿ ਸੁਧਰ ਜਾਓ, ਸੁਧਰ ਜਾਓ, ਨਹੀਂ ਤਾਂ ਫਿਰ ਸਾਨੂੰ ਪਤਾ ਤੁਸੀਂ ਕਿੰਨੀ ਔਕਾਤ ਦੇ ਮਾਲਕ ਹੈ, ਇੰਨਾ ਪਤਾ ਸਾਨੂੰ, ਕਿਉਂਕਿ ਤੁਸੀਂ ਉਹੀ ਲੋਕ ਹੋ ਜਿਹੜੇ ਗੁਰੂ ਸਾਹਿਬਾਨ ਨੂੰ ਮਰਦੇ ਨੂੰ ਛੱਡ ਕੇ ਭੱਜ ਗਏ ਸੀਗੇ। ਤੁਸੀਂ ਉਹ ਲੋਕ ਹੋ ਤੇ ਇਹ ਕੌਮ ਉਹ ਕੌਮ ਹੈ ਜਿਹਨੇ ਆਪਣੀ ਗੁਰੂ ਸਾਹਿਬ ਦੇ ਪਿੱਛੇ ਆਪਣੇ ਪਿਤਾ ਦਾ ਸ਼ੀਸ਼ ਕੱਟ ਕੇ ਰੱਖਤਾ ਸੀ। ਇਹ ਉਹ ਕੌਮ ਹੈ ਜਿਹੜੀ ਜੰਗਾਂ ਦੇ ਅੰਦਰ ਜਾ ਕੇ ਲੜੀ, ਜਿਨ੍ਹਾਂ ਨੇ ਚਾਰ ਸਾਹਿਬਜ਼ਾਦਿਆਂ ਦਾ ਬਦਲਾ ਲਿਆ। ਇਹ ਉਹ ਕੌਮ ਹੈ ਜਿਹੜੀ ਗੁਰੂ ਦੇ ਨਾਲ ਰਹੀ ਹੈ। ਇਹ ਉਹ ਕੌਮ ਹੈ ਜਿਹਨੇ ਕਦੇ ਵੀ ਆਪਣੀ ਪਿੱਠ ਨਹੀਂ ਦਿਖਾਈ। ਅੱਜ ਅਗਰ ਸਾਡਾ ਇਤਿਹਾਸ ਚੱਕ ਕੇ ਦੇਖਿਆ ਜਾਵੇ ਤਾਂ ਅਗਰ 70% ਤੋਂ 90% ਦੇ ਵਿੱਚ ਸ਼ਹਾਦਤਾਂ ਸਾਡੀ ਦਲਿਤ ਕੌਮ ਦੇ ਵਿੱਚੋਂ ਆਈਆਂ। ਤੇ ਦਲਿਤ ਕੌਮ ਦੇ ਜਿਹੜੇ ਵਿਦਵਾਨ ਹੋਏ ਆ, ਸੰਤ ਕਬੀਰ ਜੀ, ਸੰਤ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ, ਵਾਲਮੀਕੀ ਮਹਾਰਾਜ, ਬਾਬਾ ਸਾਹਿਬ ਅੰਬੇਡਕਰ, ਪੈਰੀਆਰ ਜੀ, ਫੂਲੇ ਜੀ, ਸਾਵਿਤਰੀ ਬਾਈ ਫੂਲੇ, ਫਾਤਿਮਾ ਸ਼ੇਖ, ਇਹ ਸਾਰੇ ਸਾਡੇ ਸਮਾਜ ਦੇ, ਇਹ ਸਾਡੇ ਸਿਰਮੌਰ ਹੋਏ ਆ। ਜੇ ਇਹਨਾਂ ਦੇ ਸ਼ਾਨ ਦੇ ਖਿਲਾਫ ਕੋਈ ਬੋਲੇਗਾ ਤਾਂ ਫਿਰ ਸਾਡੀ ਜੁੱਤੀ ਤਿਆਰ ਹੈ, ਇਹ ਯਾਦ ਰੱਖਣਾ, ਕਿਉਂਕਿ ਅਸੀਂ ਸੁੱਤੇ ਨਹੀਂ ਪਏ। ਜੇ ਤੁਸੀਂ ਸੋਚਦੇ ਹੋ ਵੀ ਇਹ ਸਮਾਜ ਸੁੱਤਾ ਪਿਆ, ਇਹ ਸਮਾਜ ਸੁੱਤਾ ਨਹੀਂ ਪਿਆ। ਆਪਣੇ ਆਪ ਨੂੰ ਕਾਬੂ ਕਰ ਲਓ, ਨਹੀਂ ਸਾਨੂੰ ਕਾਬੂ ਕਰਨੇ ਆਂਦਾ ਆ। ਸਾਡੇ ਕੋਲ ਜਿਹੜੇ ਝੰਡੇ ਆ, ਖਾਲੀ ਝੰਡੇ ਨਹੀਂ ਹੈ, ਝੰਡਿਆਂ ਦੇ ਅੰਦਰ ਡੰਡੇ ਵੀ ਹੈ। ਫਿਰ ਸਾਨੂੰ ਡੰਡੇ ਵਰਤਣ ਤੇ ਮਜਬੂਰ ਨਾ ਕਰਿਓ। ਇਹ ਨਾ ਹੋਵੇ ਕਿ ਕੱਲ ਨੂੰ ਸਾਨੂੰ ਕੋਈ ਐਸੀ ਹਰਕਤ ਕਰਨੀ ਪੈ ਜਾਏ ਜੋ ਤੁਹਾਨੂੰ ਨਾਗਵਾਰ ਗੁਜ਼ਰੇ। ਪ੍ਰਸ਼ਾਸਨ ਨੂੰ, ਪੰਜਾਬ ਸਰਕਾਰ ਨੂੰ ਬਾਰ-ਬਾਰ ਸਾਡੀ ਬੇਨਤੀ ਹੈ, ਅਸੀਂ ਹਾਲੇ ਬੇਨਤੀ ਹੀ ਕਰ ਰਹੇ ਹਾਂ ਕਿਉਂਕਿ ਉਹ ਬੰਦਾ ਫੜਿਆ ਗਿਆ ਤੇ ਉਸ ਦੇ ਉੱਪਰ ਕਾਰਵਾਈ ਸਹੀ ਤਰੀਕੇ ਨਾਲ ਕਰੋ। ਅਗਰ ਨਹੀਂ ਕਾਰਵਾਈ ਹੁੰਦੀ ਤਾਂ ਫਿਰ ਇਸ ਤੋਂ ਵੀ ਵੱਡਾ ਜਿਹੜਾ ਸੰਘਰਸ਼ ਹੈ ਅਸੀਂ ਉਹ ਲੈ ਕੇ ਆਵਾਂਗੇ, ਸੜਕਾਂ ਤੇ ਉਤਰਾਂਗੇ। ਜੇ ਸਾਨੂੰ ਬਾਜ਼ਾਰ, ਗਲੀਆਂ ਤੇ ਸਾਰਾ ਸਿਸਟਮ ਠੱਪ ਕਰਨਾ ਪਿਆ ਤਾਂ ਉਹ ਵੀ ਕਰਾਂਗੇ। ਅਸੀਂ ਪਿੱਛੇ ਹਟਣੇ ਵਾਲੇ ਨਹੀਂ ਹੈ। ਅਸੀਂ ਨਾ ਕਿਸੇ ਤੋਂ ਡਰੇ ਹਾਂ, ਨਾ ਕਿਸੇ ਤੋਂ ਡਰਨਾ, ਕਿਉਂਕਿ ਇਹ ਕੌਮ ਮਾਰਸ਼ਲ ਕੌਮ ਹੈ, ਇਹ ਕਿਸੇ ਤੋਂ ਡਰਨੇ ਵਾਲੀ ਕੌਮ ਨਹੀਂ ਹੈ। ਇਹ ਤਾਂ ਅਸੀਂ ਸੰਵਿਧਾਨ ਨੂੰ ਮੰਨਦੇ ਹਾਂ ਕਿਉਂਕਿ ਸੰਵਿਧਾਨ ਸਾਡੇ ਬਾਪ, ਸਾਡੇ ਬਾਬਾ ਸਾਹਿਬ ਅੰਬੇਡਕਰ ਜੀ ਨੇ ਲਿਖਿਆ। ਅਸੀਂ ਸੰਵਿਧਾਨ ਨੂੰ ਮੰਨਣ ਵਾਲੇ ਲੋਕ ਹਾਂ, ਉਸ ਸੰਵਿਧਾਨ ਤੇ ਚੱਲਣ ਵਾਲੇ ਲੋਕ ਹਾਂ। ਪਰ ਲੇਕਿਨ ਤੁਸੀਂ ਇਸ ਦਾ ਨਜਾਇਜ਼ ਫਾਇਦਾ ਚੱਕਦੇ ਹੋ। ਜਿੱਦਣ ਸਾਡੀ ਦਿਮਾਗ ਦੀ ਘੰਟੀ ਖੜਕਗੀ ਤਾਂ ਤੁਹਾਨੂੰ ਬਚਾਉਣ ਵਾਲਾ ਕੋਈ ਨਹੀਂ ਆਏਗਾ। ਇਹ ਮੇਰੀ ਤੁਹਾਨੂੰ ਚੇਤਾਵਨੀ ਹੈ, ਆਪਣੀ ਜ਼ਬਾਨ ਨੂੰ ਸੰਭਾਲ ਲਓ ਤੇ ਆਪਣੇ ਆਪ ਨੂੰ ਸੁਧਾਰ ਲਓ, ਨਹੀਂ ਤਾਂ ਫਿਰ ਤੁਸੀਂ ਜਾਣੋ ਤੇ ਫਿਰ ਅਸੀਂ ਜਾਣੀਏ, ਫਿਰ ਚਾਹੇ ਕੋਈ ਸਰਕਾਰ ਹੋਵੇ ਚਾਹੇ ਕੋਈ ਵੀ ਹੋਵੇ, ਫਿਰ ਅਸੀਂ ਕਿਸੇ ਨੂੰ ਨਹੀਂ ਬਖਸ਼ਾਂਗੇ।
ਸੋ ਮੇਰੀ ਇੱਕ ਵਾਰ ਫੇਰ ਬੇਨਤੀ ਕਰਾਂਗਾ ਮੈਂ ਆਪਣੇ ਸਾਰੇ ਸਮਾਜ ਨੂੰ, ਜਿਹੜਾ ਮੇਰਾ ਸਮਾਜ ਹੈ, ਅੱਜ ਸਾਨੂੰ ਇਕੱਠੇ ਹੋਣ ਦੀ ਲੋੜ ਹੈ, ਇੱਕ ਜਗ੍ਹਾ ਇਕੱਠੇ ਹੋ ਕੇ ਲੜਨ ਦੀ ਲੋੜ ਹੈ, ਕਿਉਂਕਿ ਅੱਜ ਜਿਹੜੇ ਸੱਤਾ 'ਚ ਬੈਠੇ ਹੈ, ਉਹ ਸਾਡੇ ਹੱਕਾਂ 'ਚ ਨਹੀਂ ਹੈ। ਉਹ ਸੱਤਾ 'ਚ ਕਿਉਂ ਬੈਠੇ ਹੈ? ਕਿਉਂਕਿ ਬਾਬਾ ਸਾਹਿਬ ਨੇ ਸਾਨੂੰ ਵੋਟ ਦਾ ਅਧਿਕਾਰ ਦਿੱਤਾ ਹੈ। ਅੱਜ ਉਸ ਵੋਟ ਦੇ ਦਮ ਤੇ ਉਹ ਸੱਤਾ 'ਚ ਬੈਠ ਕੇ ਸਾਡੀ ਹੀ ਜੜ੍ਹਾਂ ਪੁੱਟ ਰਹੇ ਹੈ। ਮੈਂ ਉਹਨਾਂ ਨੂੰ ਵੀ ਚੇਤਾਵਨੀ ਦੇਵਾਂਗਾ, ਉਹ ਵੀ ਸੁਧਰ ਜਾਣ, ਨਹੀਂ ਤਾਂ ਆਉਣ ਵਾਲੇ ਸਮੇਂ 'ਚ ਅਸੀਂ ਉਹਨਾਂ ਨੂੰ ਵੀ ਉਹਨਾਂ ਦੀ ਔਕਾਤ ਦਿਖਾ ਦਾਂਗੇ। ਇੰਨਾ ਅਸੀਂ ਹੱਕ ਰੱਖਦੇ ਹਾਂ। ਜੈ ਭੀਮ, ਜੈ ਭੀਮ। ਇੰਨਾ ਕਹਿੰਦੇ ਹੋਏ ਮੈਂ ਮੇਰੇ ਨੌਜਵਾਨ ਵੀਰਾਂ ਦਾ ਵੀ ਧੰਨਵਾਦ ਕਰਾਂਗਾ, ਜਿੰਨੀ ਵੀ ਸਾਰੀ ਸੰਗਤ ਆਈ ਹੈ, ਸਭ ਦਾ ਧੰਨਵਾਦ ਕਰਾਂਗਾ ਕਿ ਇੱਕ ਛੋਟੇ ਜਿਹੇ ਸੱਦੇ ਦੇ ਉੱਪਰ ਸਾਰੇ ਜਣੇ ਇੱਥੇ ਪਹੁੰਚੇ ਹੈ। ਸੋ ਇੰਨਾ ਕਹਿੰਦੇ ਹੋਏ ਮੇਰੀ ਬੇਨਤੀ ਸਾਡੇ ਪ੍ਰਧਾਨ ਜੀ ਨੂੰ ਤੇ ਨਾਰੇ ਦਾ ਨਾਰਾ ਲਾਵਾਂਗਾ, ਨਾਰੇ ਦਾ ਜਵਾਬ ਨਾਰੇ ਨਾਲ ਜ਼ਰੂਰ ਦੇਣਾ। भारत देश में रहना है, भारत देश में रहना है। ਜੈ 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 ਭੀਮ, ਜੈ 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 ਭੀਮ।
ਜ਼ੁਲਮ ਔਰ ਇਨਸਾਫ ਦੀ ਲੜਾਈ ਦੇ ਵਿੱਚ ਜ਼ੁਲਮ ਦੇ
ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।